ਨਮਸਕਾਰ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਰਾਮ ਕ੍ਰਿਸ਼ਨ ਭੱਲਾ ਜੀ ਦੇ ਘਰ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਬਹੁਤ ਸਤਿਕਾਰਯੋਗ ਪ੍ਰਵੀਨ ਭੱਲਾ ਜੀ ਮੈਡਮ ਸਾਡੇ, ਅਸੀਂ ਤਾਂ ਆਂਟੀ ਕਹਿੰਦੇ ਹਾਂ ਉਹਨਾਂ ਨੂੰ ਸ਼ੁਰੂ ਤੋਂ ਹੀ। ਉਹਨਾਂ ਦੇ ਇਸ ਪਰਿਵਾਰ 'ਚੋਂ ਜਾਣਾ, ਇਸ ਸਮਾਜ 'ਚੋਂ ਜਾਣਾ ਇੱਕ ਬਹੁਤ ਵੱਡਾ ਘਾਟਾ ਸਾਡੇ ਲਈ। ਭੱਲਾ ਪਰਿਵਾਰ ਦੀ ਨਾਭੇ ਹਲਕੇ ਨੂੰ, ਆਲੇ ਦੁਆਲੇ ਅਮਲੋਹ ਹਲਕੇ ਨੂੰ ਬਹੁਤ ਵੱਡੀ ਦੇਣ ਹੈ। ਇਹਨਾਂ ਨੇ ਸਮਾਜ ਦੇ ਦੁੱਖ ਸੁੱਖ ਵਿੱਚ ਖੜ੍ਹ ਕੇ ਸਭ ਦੇ ਕੰਮ ਕਰਾਏ ਆ ਹਮੇਸ਼ਾ ਮੂਹਰੇ ਹੋ ਕੇ। ਅਤੇ ਅਸੀਂ ਇਹਨਾਂ ਨਾਲ ਇਸ ਕਰਕੇ ਹੀ ਅੱਜ ਦੀ ਡੇਟ 'ਚ ਖੜ੍ਹੇ ਹਾਂ, ਕਿਉਂਕਿ ਇਹ ਸਭ ਦੇ ਨਾਲ ਜਾ ਕੇ ਖੜ੍ਹਦੇ ਆ ਜੀ ਦੁੱਖ ਸੁੱਖ ਦੇ ਵਿੱਚ। ਬੜਾ ਇਸ ਪਰਿਵਾਰ ਲਈ ਘਾਟਾ ਹੈ ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ।
ਹਾਂਜੀ ਜੀ ਲੋਟਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਹਲਕਾ ਅਮਲੋਹ ਦੇ ਇੰਚਾਰਜ ਕਨਵਰ ਸਿੰਘ ਟੌਹੜਾ ਜੀ ਭੱਲਾ ਜੀ ਦੇ ਘਰੇ ਆਏ ਸੀ ਦੁੱਖ ਸਾਂਝਾ ਕਰਨ ਲਈ। ਅਸੀਂ ਬਹੁਤ ਸਾਰੀ ਪਾਰਟੀ, ਸਾਰੇ ਵਰਕਰ ਭੱਲਾ ਜੀ ਨਾਲ ਖੜ੍ਹੇ ਹਾਂ। ਜਿਹੜਾ ਇਹਨਾਂ ਨੂੰ ਸਦਮਾ ਪਹੁੰਚਿਆ, ਪਰਮਾਤਮਾ ਇਹ ਸਦਮਾ ਨੂੰ ਆਪਣੇ ਚਰਨਾਂ ਨੂੰ, ਰੂਹ ਨੂੰ ਆਪਣੇ ਚਰਨਾਂ ਵਿੱਚ ਲਵੇ ਅਤੇ ਭੱਲਾ ਜੀ ਨੂੰ ਤਾਕਤ ਦੇਵੇ ਅੱਗੇ ਦੇ ਸਮੇਂ ਲਈ ਪਰਿਵਾਰ ਨੂੰ, ਅਤੇ ਇਹਨਾਂ ਨਾਲ ਹਮੇਸ਼ਾ ਭਾਰਤੀ ਜਨਤਾ ਪਾਰਟੀ ਹਮੇਸ਼ਾ ਨਾਲ ਖੜ੍ਹੀ ਰਹੂ।
ਹਾਂਜੀ।
ਅੱਜ ਬੜੇ ਭਾਰੀ ਦੁਖੀ ਮਨ ਨਾਲ, ਕਿਉਂਕਿ ਸਾਡੇ, ਅਸੀਂ ਤਾਂ ਮਾਂ ਹੀ ਕਹਾਂਗੇ, ਕਿਉਂਕਿ ਸਾਤੋਂ ਸਤਿਕਾਰਯੋਗ ਰਾਮ ਕ੍ਰਿਸ਼ਨ ਭੱਲਾ ਜੀ ਸਾਡੇ ਵੱਡੇ ਭਰਾ ਨੇ, ਜਿਨ੍ਹਾਂ ਨੇ ਸਾਰੀ ਉਮਰ ਹੀ ਸਮਾਜ ਦੀ ਧਾਰਮਿਕ ਸੇਵਾ, ਮੰਦਰਾਂ ਦੀ ਸੇਵਾ ਇਹਨਾਂ ਦੇ ਹਿੱਸੇ ਆਈ ਹੈ। ਔਰ ਅਚਾਨਕ ਉਹਨਾਂ ਦਾ ਜਾਣਾ ਜਿਹੜਾ ਨਾਭੇ ਵਾਸਤੇ ਨਹੀਂ, ਸਾਰੀਆਂ ਪਾਰਟੀਆਂ ਵਾਸਤੇ ਜਾਂ ਹੋ ਰਿਹਾ, ਬਹੁਤ ਹੀ ਦੁਖਦਾਈ ਇਹ ਜਿਹੜਾ ਸਮਾਂ ਆ। ਔਰ ਭੱਲਾ ਜੀ ਦੇ ਨਾਲ ਹਮੇਸ਼ਾ ਅਸੀਂ ਭਰਾ ਬਣ ਕੇ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਹੀ ਖੜ੍ਹੇ ਹਾਂ।